ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਜਿਮਨੀ ਚੋਣਾਂ ਦੇ ਜਿਵੇਂ ਹੀ ਨਤੀਜੇ ਆਏ, ਖਾਸ ਕਰਕੇ ਸਭ ਤੋਂ ਵੱਡਾ ਝਟਕਾ ਲੱਗਿਆ ਕਾਂਗਰਸ ਪਾਰਟੀ ਨੂੰ, ਕਿਉਂਕਿ ਕਾਂਗਰਸ ਪਾਰਟੀ ਨੇ ਜਿਹੜੀ ਜੰਗ ਫਤਿਹ ਕੀਤੀ ਸੀ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, ਯਾਨੀ ਕਿ 5 ਮਹੀਨਿਆਂ ਦੇ ਵਿੱਚ ਵਿੱਚ ਜਿਹੜੀ ਵੋਟ ਪਹਿਲਾਂ 2022 ਦੀਆਂ ਚੋਣਾਂ ਦੇ ਵਿੱਚ ਬਦਲਾਵ ਦੇ ਨਾਮ ਤੇ ਕਾਂਗਰਸ ਤੋਂ, ਸ਼੍ਰੋਮਣੀ ਅਕਾਲੀ ਦਲ ਤੋਂ ਭਾਰਤੀ ਜਨਤਾ ਪਾਰਟੀ ਨੂੰ, ਆਮ ਆਦਮੀ ਪਾਰਟੀ ਨੂੰ ਆਈ ਸੀ, ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਉਹੀ ਵੋਟ ਵਾਪਸ ਮੁੜ ਗਈ ਕਾਂਗਰਸ ਪਾਰਟੀ ਨੂੰ। ਕਾਂਗਰਸ ਪਾਰਟੀ ਦੇ 13 ਦੇ ਵਿੱਚੋਂ 7 ਉਮੀਦਵਾਰ ਜਿੱਤੇ ਲੋਕ ਸਭਾ ਦੇ। ਲੇਕਿਨ ਜੇ ਗੱਲ ਕਰੀਏ ਜਿਮਨੀ ਚੋਣਾਂ ਦੀ, ਪਹਿਲਾ ਹਲਕਾ ਜਲੰਧਰ ਵੈਸਟ ਵਿੱਚ, ਫਿਰ ਉਸ ਤੋਂ ਬਾਅਦ ਕਾਂਗਰਸ ਨੂੰ ਝਟਕਾ ਲੱਗਾ। ਇਹਨਾਂ ਚਾਰ ਹਲਕਿਆਂ ਦੇ ਵਿੱਚੋਂ ਇੱਕ ਹਲਕੇ ਦੇ ਜਿੱਤ ਹਾਸਲ ਕੀਤੀ ਉਹ ਕੁਲਦੀਪ ਸਿੰਘ ਕਾਲਾ ਢਿੱਲੋਂ ਨੇ। ਇੱਧਰ ਬਾਟੀ ਮਾਂਜੀ ਗਈ, ਪਤੀਲਾ ਮਾਂਜਿਆ ਗਿਆ ਭਾਰਤੀ ਜਨਤਾ ਪਾਰਟੀ ਦਾ, ਜਿਸ ਤਰ੍ਹਾਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਅਤੇ ਉਸ ਤੋਂ ਬਾਅਦ ਇਹਨਾਂ ਜਿਮਨੀ ਚੋਣਾਂ ਦੇ ਵਿੱਚ। ਇਸ ਗੱਲ ਦਾ ਤਾਂ ਖੁਲਾਸਾ ਪਹਿਲਾਂ ਹੀ ਕਰ ਦਿੱਤਾ ਸੀ ਸੁਨੀਲ ਕੁਮਾਰ ਜਾਖੜ ਨੇ। ਸੁਨੀਲ ਕੁਮਾਰ ਜਾਖੜ ਨੇ ਕਿਹਾ ਕਿ ਦੇਖੋ, ਜਿਸ ਤਰ੍ਹਾਂ ਹਾਲ ਹੋਇਆ ਹੈ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, ਜਿਮਨੀ ਚੋਣਾਂ ਦੇ ਵਿੱਚ ਉਸੇ ਤਰ੍ਹਾਂ ਹੋਵੇਗਾ। ਇਸ ਕਰਕੇ ਮੈਂ ਆਪਣਾ ਅਸਤੀਫਾ ਜਿਹੜਾ ਹੈ ਆਲਰੇਡੀ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੂੰ ਦੇ ਦਿੱਤਾ ਹੈ। ਜੇ ਪੰਜਾਬ ਦੇ ਇੰਚਾਰਜ ਦੀ ਗੱਲ ਕਰੀਏ, ਉਹ ਨੇ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਵਿਜੇ ਰੂਪਾਨੀ। ਵਿਜੇ ਰੂਪਾਨੀ ਅਤੇ ਮਨੋਰੰਜਨ ਕਾਲੀਆ, ਜਿਹੜੇ ਮੇਨ ਪੰਜਾਬ ਦੇ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਐਕਟੀਵਿਟੀਆਂ ਨੇ, ਉਹਨਾਂ ਨੂੰ ਦੇਖ ਰੇਖ ਕੀਤੀ ਗਈ। ਇੱਧਰ ਇੱਕ ਨਵਾਂ ਧਮਾਕਾ ਹੋ ਗਿਆ ਹੈ, ਯਾਨੀ ਕਿ ਬਿਲਕੁਲ ਮੁਨੱਕਰ ਹੋ ਗਏ ਨੇ, ਬਿਲਕੁਲ ਨਾਤਾ ਤੋੜ ਦਿੱਤਾ ਹੈ, ਬਿਲਕੁਲ ਲਕੀਰ ਖਿੱਚ ਦਿੱਤੀ ਗਈ ਹੈ ਕਿ ਮੈਂ ਕਿਸੇ ਵੀ ਹਾਲਤ ਵਿੱਚ ਭਾਰਤੀ ਜਨਤਾ ਪਾਰਟੀ ਦੇ ਵਿੱਚ ਨਹੀਂ ਆਵਾਂਗਾ। ਮੈਂ ਗੱਲ ਕਰਦਾ ਹਾਂ ਸੁਨੀਲ ਕੁਮਾਰ ਜਾਖੜ ਦੀ। ਆਖਰਕਾਰ ਸੁਨੀਲ ਕੁਮਾਰ ਜਾਖੜ ਦੀ ਕਿਹੜੀ ਪਾਰਟੀ ਦੇ ਨਾਲ ਸੈਟਿੰਗ ਹੋ ਗਈ ਹੈ? ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ ਜਾਂ ਕਾਂਗਰਸ ਪਾਰਟੀ? ਕਿਉਂਕਿ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਦੀ ਸਪੋਰਟ ਕਰ ਰਹੇ ਨੇ, ਦੂਸਰੇ ਪਾਸੇ ਪ੍ਰਤਾਪ ਸਿੰਘ ਬਾਜਵਾ ਜਿਹੜੇ ਨੇ, ਉਹਨਾਂ ਦਾ ਸਵਾਗਤ ਕਰਦੇ ਨੇ ਕਿ ਤੁਸੀਂ ਪੰਜਾਬ ਦੇ ਹੱਕਾਂ ਦੀ ਗੱਲ ਕਰ ਰਹੇ ਹੋ। ਇੱਧਰ ਵੱਡੀ ਮੀਟਿੰਗ ਰੱਖੀ ਗਈ, ਹਾਰ ਦਾ ਮੰਥਨ ਕੀਤਾ ਗਿਆ, ਜਿੱਥੇ ਕੈਪਟਨ ਅਮਰਿੰਦਰ ਸਿੰਘ, ਪਰਨੀਤ ਕੌਰ, ਰਾਣਾ ਗੁਰਮੀਤ ਸਿੰਘ ਸੋਢੀ, ਵਿਜੇ ਸਾਂਪਲਾ, ਹਰਜੀਤ ਗਰੇਵਾਲ ਅਤੇ ਵਿਜੇ ਰੂਪਾਨੀ, ਮਨੋਰੰਜਨ ਕਾਲੀਆ, ਯਾਨੀ ਕਿ ਲਗਭਗ ਮਨਪ੍ਰੀਤ ਬਾਦਲ, ਦੋ ਰਵੀਕਰਨ ਕਾਹਲੋਂ, ਯਾਨੀ ਕਿ 200 ਤੋਂ 250 ਜਿਹੜੇ ਵਰਕਰ ਸੀ ਭਾਰਤੀ ਜਨਤਾ ਪਾਰਟੀ ਦੇ, ਉਹਨਾਂ ਵੱਲੋਂ ਮੀਟਿੰਗ ਰੱਖੀ ਗਈ, ਹੰਗਾਮੀ ਮੀਟਿੰਗ ਜਾਂ ਕਹਿ ਸਕਦੇ ਹਾਂ ਹਾਰ ਉੱਤੇ ਮੰਥਨ ਕੀਤਾ। ਟੀਚਾ ਮਿੱਥਿਆ ਗਿਆ ਕਿ ਅਗਲੇ 30 ਦਿਨਾਂ ਦੇ ਵਿੱਚ ਵਿੱਚ ਵੱਧ ਤੋਂ ਵੱਧ ਲੋਕ ਜਿਹੜੇ ਨੇ ਭਾਰਤੀ ਜਨਤਾ ਪਾਰਟੀ ਨਾਲ ਜੋੜੋ, ਉਸ ਦੀ ਅਗਵਾਈ ਕਰਨਗੇ ਮਨੋਰੰਜਨ ਕਾਲੀਆ। ਨਾ ਤੇ ਕੈਪਟਨ ਅਮਰਿੰਦਰ ਸਿੰਘ ਨੂੰ ਜ਼ਿੰਮੇਵਾਰੀ ਦਿੱਤੀ ਗਈ, ਨਾ ਪਰਨੀਤ ਕੌਰ ਨੂੰ, ਨਾ ਹਰਜੀਤ ਗਰੇਵਾਲ ਨੂੰ, ਨਾ ਮਨਪ੍ਰੀਤ ਬਾਦਲ ਨੂੰ, ਯਾਨੀ ਕਿ ਇਹਨਾਂ ਨੂੰ ਨਜ਼ਰ ਅੰਦਾਜ਼ ਕਰਕੇ ਮਨੋਰੰਜਨ ਕਾਲੀਆ, ਜੋ ਪੰਜਾਬ ਦੇ ਸਾਬਕਾ ਮੰਤਰੀ ਰਹਿ ਚੁੱਕੇ ਨੇ, ਉਹਨਾਂ ਨੂੰ ਦਿੱਤੀ ਗਈ। ਇੱਧਰ ਸੁਨੀਲ ਕੁਮਾਰ ਜਾਖੜ ਫਿਰ ਉਹ ਕੁੰਭਕਰਨ ਵਾਲੀ ਨੀਂਦ ਸੁੱਤੇ ਰਹੇ, ਉਹਨਾਂ ਨੇ ਫਿਰ ਦੁਬਾਰਾ ਸ਼ਮੂਲੀਅਤ ਨਹੀਂ ਕੀਤੀ। ਸੂਤਰ ਦੱਸਦੇ ਨੇ ਕਿ ਅੱਜ ਜਾਂ ਕੱਲ੍ਹ ਨਵੇਂ ਪ੍ਰਧਾਨ ਹੋਣਗੇ ਭਾਰਤੀ ਜਨਤਾ ਪਾਰਟੀ ਦੇ, ਉਹ ਚਾਹੇ ਰਾਣਾ ਗੁਰਮੀਤ ਸਿੰਘ ਸੋਢੀ ਹੋ ਜਾਣ, ਚਾਹੇ ਵਿਜੇ ਸਾਂਪਲਾ ਹੋ ਜਾਣ, ਚਾਹੇ ਹਰਜੀਤ ਗਰੇਵਾਲ ਹੋ ਜਾਣ, ਚਾਹੇ ਕੈਪਟਨ ਅਮਰਿੰਦਰ ਸਿੰਘ ਬਣ ਜਾਣ, ਲੇਕਿਨ ਹੁਣ ਬਿਲਕੁਲ ਨਹੀਂ ਬਖਸ਼ਿਆ ਜਾਵੇਗਾ। ਹਰਜੀਤ ਗਰੇਵਾਲ ਨੇ ਕਿਹਾ ਸੁਨੀਲ ਕੁਮਾਰ ਜਾਖੜ ਨੂੰ, ਕਿਉਂਕਿ ਸੁਨੀਲ ਕੁਮਾਰ ਜਾਖੜ ਨੇ ਨਾ ਤੇ ਪੰਚਾਇਤੀ ਚੋਣਾਂ ਦੀ ਚ ਮੀਟਿੰਗ ਲਈ ਅਤੇ ਨਾ ਹੀ ਇਹ ਜਿਮਨੀ ਚੋਣਾਂ ਦੀ ਹਾਰ ਦਾ ਜਾਇਜ਼ਾ ਲਿਆ, ਇਸ ਲਈ ਉਹ ਆਲਰੇਡੀ ਜਿਹੜੀ ਛੁੱਟੀ ਕਰ ਚੁੱਕੇ ਨੇ। ਵਿਜੇ ਰੂਪਾਨੀ ਨੇ ਲਗਭਗ ਪੱਕੀ ਮੋਹਰ ਲਾ ਦਿੱਤੀ ਹੈ ਸੁਨੀਲ ਕੁਮਾਰ ਜਾਖੜ ਦੇ ਅਸਤੀਫੇ ਤੇ। ਸੁਨੀਲ ਕੁਮਾਰ ਜਾਖੜ ਕਿਹੜੀ ਪਾਰਟੀ ਵੱਲ ਜਾਣਗੇ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਇੱਧਰ ਨਵੇਂ ਪ੍ਰਧਾਨ ਦੀਆਂ ਤਿਆਰੀਆਂ ਕਰ ਲਈਆਂ ਗਈਆਂ ਨੇ ਭਾਰਤੀ ਜਨਤਾ ਪਾਰਟੀ ਵੱਲੋਂ। ਧੰਨਵਾਦ।